ਮੁਸਲਿਮ ਕਮਿਊਨਿਟੀ ਦੇ ਵਿੱਚੋਂ, ਸਾਡੇ ਭਾਈਚਾਰੇ ਦੇ ਵਿੱਚੋਂ ਜਿਹੜੇ ਹੈਗੇ ਆ ਅ, ਵੱਡੀ ਸ਼ਖਸੀਅਤਾਂ ਨੇ, ਇੱਕ ਇਬ- ਇਕਬਾਲ ਖਾਨ ਜੀ, ਤੇ ਜਿਹੜੇ ਕਿ ਇੱਥੇ ਦੇ ਜਿਹੜੀ ਮਸਜਿਦ ਹੈਗੀ ਆ ਉਹਦੇ ਪ੍ਰਧਾਨ ਹੈਗੇ ਆ, ਤੇ ਨਾਲ ਹੀ ਰਫੀਕ ਮੁਹੰਮਦ ਜੀ, ਜਿਹੜੇ ਕਿ ਉਹਨਾਂ ਦੇ ਕੈਸ਼ੀਅਰ ਹੈਗੇ ਆ, ਉਹ ਆਮ ਆਦਮੀ ਪਾਰਟੀ ਨੂੰ ਅੱਜ ਇਸ ਮੌਕੇ ਤੇ ਜੁਆਇਨ ਕਰ ਰਹੇ ਆ। ਅਮਨ ਅਰੋੜਾ ਜੀ ਉਹਨਾਂ ਨੂੰ ਜੁਆਇਨ ਕਰਾਉਣਗੇ ਕੈਬਨਿਟ।
Welcome ਜੀ, ਜੀ ਆਇਆਂ ਨੂੰ। ਸਾਰੇ ਮੁਸਲਿਮ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਅੱਜ ਸ਼ਾਮਲ ਵੀ ਹੋਏ ਸਾਡੇ ਪਰਿਵਾਰ ਦੇ ਵਿੱਚ ਔਰ ਸਪੋਰਟ ਵੀ ਅਨਾਉਂਸ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੋ ਸ਼ਬਦ ਬੋਲ ਦਿਓ।
ਹਾਂਜੀ ਸਰ, ਅਸੀਂ ਜਿੰਨੀ ਵੀ ਮੁਸਲਮਾਨ ਬਰਾਦਰੀ ਹਾਂ, ਅਸੀਂ ਤਹਿ ਦਿਲੋਂ ਡਿੰਪੀ ਦੇ ਨਾਲ ਜੁੜੇ ਹਾਂ ਜੀ, ਜੁੜੇ ਰਹਾਂਗੇ ਤੇ ਸਾਨੂੰ ਹਰਮਨ ਪਿਆਰਾ ਨੇਤਾ ਸਾਡਾ, ਬਹੁਤ ਵਧੀਆ ਇਨਸਾਨ ਆ ਉਹ, ਤੇ ਅਸੀਂ ਉਹਦੇ ਨਾਲ ਜੁੜੇ ਹਾਂ ਤੇ ਜੁੜੇ ਰਹਾਂਗੇ ਤੇ ਇਸੇ ਤਰ੍ਹਾਂ ਹੀ ਜੁੜੇ ਰਹਾਂਗੇ।
ਸਾਡੇ ਭਾਈਚਾਰੇ ਦੇ ਵਿੱਚੋਂ ਜਿਹੜੇ ਹੈਗੇ ਆ ਅ, ਵੱਡੀ ਸ਼ਖਸੀਅਤਾਂ ਨੇ, ਇੱਕ ਇਬ- ਇਕਬਾਲ ਖਾਨ ਜੀ, ਤੇ ਜਿਹੜੇ ਕਿ ਇੱਥੇ ਦੇ ਜਿਹੜੀ ਮਸਜਿਦ ਹੈਗੀ ਆ ਉਹਦੇ ਪ੍ਰਧਾਨ ਹੈਗੇ ਆ, ਤੇ ਨਾਲ ਹੀ ਰਫੀਕ ਮੁਹੰਮਦ ਜੀ, ਜਿਹੜੇ ਕਿ ਉਹਨਾਂ ਦੇ ਕੈਸ਼ੀਅਰ ਹੈਗੇ ਆ, ਉਹ ਆਮ ਆਦਮੀ ਪਾਰਟੀ ਨੂੰ ਅੱਜ ਇਸ ਮੌਕੇ ਤੇ ਜੁਆਇਨ ਕਰ ਰਹੇ ਆ। ਅਮਨ ਅਰੋੜਾ ਜੀ ਉਹਨਾਂ ਨੂੰ ਜੁਆਇਨ ਕਰਾਉਣਗੇ ਕੈਬਨਿਟ।
Welcome ਜੀ, ਜੀ ਆਇਆਂ ਨੂੰ। ਸਾਰੇ ਮੁਸਲਿਮ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਅੱਜ ਸ਼ਾਮਲ ਵੀ ਹੋਏ ਸਾਡੇ ਪਰਿਵਾਰ ਦੇ ਵਿੱਚ ਔਰ ਸਪੋਰਟ ਵੀ ਅਨਾਉਂਸ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੋ ਸ਼ਬਦ ਬੋਲ ਦਿਓ।
ਹਾਂਜੀ ਸਰ, ਅਸੀਂ ਜਿੰਨੀ ਵੀ ਮੁਸਲਮਾਨ ਬਰਾਦਰੀ ਹਾਂ, ਅਸੀਂ ਤਹਿ ਦਿਲੋਂ ਡਿੰਪੀ ਦੇ ਨਾਲ ਜੁੜੇ ਹਾਂ ਜੀ, ਜੁੜੇ ਰਹਾਂਗੇ ਤੇ ਸਾਨੂੰ ਹਰਮਨ ਪਿਆਰਾ ਨੇਤਾ ਸਾਡਾ, ਬਹੁਤ ਵਧੀਆ ਇਨਸਾਨ ਆ ਉਹ, ਤੇ ਅਸੀਂ ਉਹਦੇ ਨਾਲ ਜੁੜੇ ਹਾਂ ਤੇ ਜੁੜੇ ਰਹਾਂਗੇ ਤੇ ਇਸੇ ਤਰ੍ਹਾਂ ਹੀ ਜੁੜੇ ਰਹਾਂਗੇ।
ਸਾਡੇ ਭਾਈਚਾਰੇ ਦੇ ਵਿੱਚੋਂ ਜਿਹੜੇ ਹੈਗੇ ਆ ਅ, ਵੱਡੀ ਸ਼ਖਸੀਅਤਾਂ ਨੇ, ਇੱਕ ਇਬ- ਇਕਬਾਲ ਖਾਨ ਜੀ, ਤੇ ਜਿਹੜੇ ਕਿ ਇੱਥੇ ਦੇ ਜਿਹੜੀ ਮਸਜਿਦ ਹੈਗੀ ਆ ਉਹਦੇ ਪ੍ਰਧਾਨ ਹੈਗੇ ਆ, ਤੇ ਨਾਲ ਹੀ ਰਫੀਕ ਮੁਹੰਮਦ ਜੀ, ਜਿਹੜੇ ਕਿ ਉਹਨਾਂ ਦੇ ਕੈਸ਼ੀਅਰ ਹੈਗੇ ਆ, ਉਹ ਆਮ ਆਦਮੀ ਪਾਰਟੀ ਨੂੰ ਅੱਜ ਇਸ ਮੌਕੇ ਤੇ ਜੁਆਇਨ ਕਰ ਰਹੇ ਆ। ਅਮਨ ਅਰੋੜਾ ਜੀ ਉਹਨਾਂ ਨੂੰ ਜੁਆਇਨ ਕਰਾਉਣਗੇ ਕੈਬਨਿਟ।
Welcome ਜੀ, ਜੀ ਆਇਆਂ ਨੂੰ। ਸਾਰੇ ਮੁਸਲਿਮ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਅੱਜ ਸ਼ਾਮਲ ਵੀ ਹੋਏ ਸਾਡੇ ਪਰਿਵਾਰ ਦੇ ਵਿੱਚ ਔਰ ਸਪੋਰਟ ਵੀ ਅਨਾਉਂਸ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੋ ਸ਼ਬਦ ਬੋਲ ਦਿਓ।
ਹਾਂਜੀ ਸਰ, ਅਸੀਂ ਜਿੰਨੀ ਵੀ ਮੁਸਲਮਾਨ ਬਰਾਦਰੀ ਹਾਂ, ਅਸੀਂ ਤਹਿ ਦਿਲੋਂ ਡਿੰਪੀ ਦੇ ਨਾਲ ਜੁੜੇ ਹਾਂ ਜੀ, ਜੁੜੇ ਰਹਾਂਗੇ ਤੇ ਸਾਨੂੰ ਹਰਮਨ ਪਿਆਰਾ ਨੇਤਾ ਸਾਡਾ, ਬਹੁਤ ਵਧੀਆ ਇਨਸਾਨ ਆ ਉਹ, ਤੇ ਅਸੀਂ ਉਹਦੇ ਨਾਲ ਜੁੜੇ ਹਾਂ ਤੇ ਜੁੜੇ ਰਹਾਂਗੇ ਤੇ ਇਸੇ ਤਰ੍ਹਾਂ ਹੀ ਜੁੜੇ ਰਹਾਂਗੇ।
ਸਾਡੇ ਭਾਈਚਾਰੇ ਦੇ ਵਿੱਚੋਂ ਜਿਹੜੇ ਹੈਗੇ ਆ ਅ, ਵੱਡੀ ਸ਼ਖਸੀਅਤਾਂ ਨੇ, ਇੱਕ ਇਬ- ਇਕਬਾਲ ਖਾਨ ਜੀ, ਤੇ ਜਿਹੜੇ ਕਿ ਇੱਥੇ ਦੇ ਜਿਹੜੀ ਮਸਜਿਦ ਹੈਗੀ ਆ ਉਹਦੇ ਪ੍ਰਧਾਨ ਹੈਗੇ ਆ, ਤੇ ਨਾਲ ਹੀ ਰਫੀਕ ਮੁਹੰਮਦ ਜੀ, ਜਿਹੜੇ ਕਿ ਉਹਨਾਂ ਦੇ ਕੈਸ਼ੀਅਰ ਹੈਗੇ ਆ, ਉਹ ਆਮ ਆਦਮੀ ਪਾਰਟੀ ਨੂੰ ਅੱਜ ਇਸ ਮੌਕੇ ਤੇ ਜੁਆਇਨ ਕਰ ਰਹੇ ਆ। ਅਮਨ ਅਰੋੜਾ ਜੀ ਉਹਨਾਂ ਨੂੰ ਜੁਆਇਨ ਕਰਾਉਣਗੇ ਕੈਬਨਿਟ।
Welcome ਜੀ, ਜੀ ਆਇਆਂ ਨੂੰ। ਸਾਰੇ ਮੁਸਲਿਮ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਅੱਜ ਸ਼ਾਮਲ ਵੀ ਹੋਏ ਸਾਡੇ ਪਰਿਵਾਰ ਦੇ ਵਿੱਚ ਔਰ ਸਪੋਰਟ ਵੀ ਅਨਾਉਂਸ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੋ ਸ਼ਬਦ ਬੋਲ ਦਿਓ।
ਹਾਂਜੀ ਸਰ, ਅਸੀਂ ਜਿੰਨੀ ਵੀ ਮੁਸਲਮਾਨ ਬਰਾਦਰੀ ਹਾਂ, ਅਸੀਂ ਤਹਿ ਦਿਲੋਂ ਡਿੰਪੀ ਦੇ ਨਾਲ ਜੁੜੇ ਹਾਂ ਜੀ, ਜੁੜੇ ਰਹਾਂਗੇ ਤੇ ਸਾਨੂੰ ਹਰਮਨ ਪਿਆਰਾ ਨੇਤਾ ਸਾਡਾ, ਬਹੁਤ ਵਧੀਆ ਇਨਸਾਨ ਆ ਉਹ, ਤੇ ਅਸੀਂ ਉਹਦੇ ਨਾਲ ਜੁੜੇ ਹਾਂ ਤੇ ਜੁੜੇ ਰਹਾਂਗੇ ਤੇ ਇਸੇ ਤਰ੍ਹਾਂ ਹੀ ਜੁੜੇ ਰਹਾਂਗੇ।